ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਿੰਡ ਭੈਣੀ ਮੀਆਂ ਖਾਨ, ਗੁਰੂ ਰਾਮਦਾਸ ਸੁਪਰ ਮਲਟੀ ਸਪੈਸ਼ਲਿਟੀ ਹਸਪੀਟਲ। ਡਾਕਟਰ ਨਵਤੇਜ ਸੰਧੂ, ਉਹਨਾਂ ਨੇ ਇਹ ਹਸਪੀਟਲ ਖੋਲ੍ਹਿਆ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਐਨਜੀਓ ਵਿੱਚ ਚਲਾ ਰਹੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਇੱਥੇ ਗਰੀਬ ਲੋੜਵੰਦ ਪਰਿਵਾਰਾਂ ਦਾ ਇਲਾਜ ਫ੍ਰੀ ਕੀਤਾ ਜਾਂਦਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਐਨਜੀਓ ਵੱਲੋਂ ਲੜਕਿਆਂ ਦੇ ਆਨੰਦ ਕਾਰਜ ਵੀ ਕਰਵਾਏ ਜਾਂਦੇ ਹਨ। ਡਾਕਟਰਸ ਦਾ ਕਹਿਣਾ ਹੈ ਕਿ ਇੱਥੇ ਹਰ ਬਿਮਾਰੀ ਦਾ ਇਲਾਜ ਹੈ ਅਤੇ ਉਹਨਾਂ ਦਾ ਕਹਿਣਾ ਹੈ ਡਾਕਟਰ ਤਾਂ ਬਹੁਤ ਹੋਣਗੇ ਪਰ ਗੁਰੂ ਰਾਮਦਾਸ ਵਰਗਾ ਵੈਦ ਕੋਈ ਨਹੀਂ। ਤੁਸੀਂ ਦੇਖਦੇ ਰਹੋ ਚੈਨਲ ਪੰਜਾਬ ਦੀ ਆਵਾਜ਼। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਭੈਣੀ ਮੀਆਂ ਖਾਨ, ਜਿੱਥੇ ਕਿ ਡਾਕਟਰ ਨਵਤੇਜ ਸਿੰਘ ਸਮਾਜ ਸੇਵਾ ਕਰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਹਸਪੀਟਲ ਖੋਲ੍ਹਣ ਦਾ ਕਾਰਨ ਕੀ ਹੈ। ਕੀ ਨਾਮ ਤੁਹਾਡਾ?
ਮਨਿੰਦਰ।
ਮਨਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ?
ਪਿੰਡ ਰਾਜਪੁਰ ਤੋਂ।
ਰਾਜਪੁਰ ਤੇ। ਕਿਹੜੇ ਹਸਪੀਟਲ ਆਏ ਹੋ?
ਇਹ ਗੁਰੂ ਰਾਮਦਾਸ।
ਗੁਰੂ ਰਾਮਦਾਸ ਹਸਪੀਟਲ, ਕਿਹੜੀ ਜਗ੍ਹਾ?
ਭੈਣੀ, ਭੈਣੀ ਖਾਨ।
ਭੈਣੀ ਕੇ। ਕੀ ਪ੍ਰੋਬਲਮ ਆ?
ਪ੍ਰੋਬਲਮ ਡੈਡੀ ਹੁਣਾਂ ਨੂੰ ਅਟੈਕ ਹੋਇਆ ਸੀ। ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ ਇਸ ਟਾਈਮ?
ਵਧੀਆ ਲੱਗਦਾ ਪਿਆ।
ਪਹਿਲੇ ਵੀ ਕਿਤੇ ਦਿਖਾ ਚੁੱਕੇ ਹੋ?
ਪਹਿਲੇ ਗਏ ਸੀਗੇ ਜੀ, ਮੱਕੜ ਦੇ ਗਏ ਸੀਗੇ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕੁਛ ਨਹੀਂ, ਉਹ ਇੱਦਾਂ ਹੀ ਕਰਦੇ ਪਏ ਸੀਗੇ ਤੇ ਫਿਰ ਅਸੀਂ ਇੱਥੇ ਲੈ ਆਏ। ਇੱਥੇ ਵਧੀਆ ਲੱਗਾ ਸਾਨੂੰ।
ਕਦੋਂ ਤੋਂ ਲੈ ਕੇ ਆਏ ਹੋ?
4 ਕੁ ਦਿਨ ਹੋ ਗਏ ਨੇ।
ਕਿਸ ਤਰ੍ਹਾਂ ਦਾ ਟ੍ਰੀਟਮੈਂਟ, ਕਿਸ ਤਰ੍ਹਾਂ ਦਾ ਸਟਾਫ ਦਾ ਬਿਹੇਵ ਜਾਂ ਡਾਕਟਰ ਸਾਹਿਬ ਨਾਲ?
ਵਧੀਆ, ਵਧੀਆ। ਵਧੀਆ, ਵਧੀਆ।
ਕੀ ਬੋਲਿਆ ਡਾਕਟਰ ਸਾਹਿਬ ਨੇ, ਵਿਸ਼ਵਾਸ ਕੀ ਦਵਾਇਆ ਕਿ ਸਾਨੂੰ?
ਕਹਿੰਦੇ ਠੀਕ ਹੋ ਜਾਣਗੇ, ਵਧੀਆ।
ਕਿੰਨੀ ਦੇਰ ਤੋਂ ਆਏ ਹੋ?
ਮੈਨੂੰ 4 ਕੁ ਦਿਨ ਹੀ ਹੋਏ।
4 ਦਿਨ ਹੋਏ ਆ?
ਹਾਂਜੀ।
ਡਾਕਟਰ ਸਾਹਿਬ ਜਿਹੜਾ ਟ੍ਰੀਟਮੈਂਟ ਕਰਦੇ ਆ, ਕਿੰਨੀ ਦੇਰ ਰਾਊਂਡ ਲਗਾਉਂਦੇ ਆ? ਸਟਾਫ ਕਿਸ ਤਰ੍ਹਾਂ ਦਾ ਆ?
ਸਟਾਫ ਵੀ ਵਧੀਆ।
ਹਾਂਜੀ ਸਰ।
ਹਾਂਜੀ।
ਹਸਪੀਟਲ ਦੇ ਵਿੱਚ ਆਏ ਹੋ, 4 ਦਿਨ ਹੋ ਗਏ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ? ਕਿ ਤੁਹਾਨੂੰ ਲੱਗ ਰਿਹਾ ਕਿ ਦੂਸਰੇ ਹਸਪੀਟਲਾਂ ਵਾਂਗੂ ਇਹ ਹੀ ਇਸੇ ਹਸਪੀਟਲ ਦੇ ਵਿੱਚ ਹੀ ਵੱਧ ਪੈਸੇ ਲਏ ਜਾਣਗੇ ਜਾਂ ਮਤਲਬ ਐਂ?
ਨਹੀਂ ਜੀ, ਨਹੀਂ ਜੀ, ਨਹੀਂ, ਬਿਲਕੁਲ ਘੱਟ ਹੀ ਹੈ।
ਹਾਂਜੀ?
ਬਿਲਕੁਲ ਫ੍ਰੀ ਹੈ ਇਸ ਤੱਕ ਤੇ ਮੈਡਮ।
ਫ੍ਰੀ ਹੈ?
ਹਾਂਜੀ।
ਤੁਸੀਂ 4 ਦਿਨ ਹੋਏ ਹੋ, ਕੋਈ ਪੇਮੈਂਟ ਨਹੀਂ ਕਰਵਾਈ?
ਨਹੀਂ ਕੀਤੀ।
ਦੂਸਰੇ ਲੋਕਾਂ ਨੂੰ ਕੀ ਅਪੀਲ ਦੇਣਾ ਚਾਹੋਗੇ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਜੀ, ਇੱਥੇ ਆਓ, ਗੁਰੂ ਰਾਮਦਾਸ ਹਸਪੀਟਲ ਭੈਣੀ ਖਾਂ। ਹਾਂਜੀ, ਵਧੀਆ।
Thank you. ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਤੇ ਸਮਾਜ ਸੇਵਕ ਜਿਹੜਾ ਸੇਵਾ ਨਿਭਾ ਰਹੇ ਆ, ਉਹ ਕਿਸ ਤਰ੍ਹਾਂ ਤੇ ਕਦੋਂ ਸ਼ੌਂਕ ਪਿਆ ਉਹਨਾਂ ਨੂੰ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਬਸ ਤੁਸੀਂ ਹਸਪੀਟਲ ਦੇ ਵਿੱਚ ਸਮਾਜ ਸੇਵਕ ਦੇ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਗੱਲ ਵਿੱਚ ਇੱਦਾਂ ਹੈਗੀ ਆ ਕਿ ਸਾਨੂੰ ਜਿਹੜਾ ਸੀਗਾ ਇਹ ਕੰਮ ਦਾ, ਇਹਨਾਂ ਲੋਕਾਂ ਦੇ ਅਨੁਸਾਰ ਜਿਹੜੀਆਂ ਇਹਨਾਂ ਦੀਆਂ ਭਾਵਨਾਵਾਂ ਸੀ, ਉਹਦੇ ਅਨੁਸਾਰ ਹੀ ਇਹ ਚੀਜ਼ ਸਾਨੂੰ ਲੱਗੀ ਕਿ ਸਾਨੂੰ ਇਸ ਵਰਗ ਦੇ ਵਿੱਚ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਸੋ ਖਾਸ ਕਰਕੇ ਜਿੱਦਾਂ ਸਾਡੀ ਇੱਕ ਐਨਜੀਓ ਤਿਆਰ ਹੋਈ ਆ, ਜਿਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਗਰੀਬ ਅਤੇ ਬੇਸਹਾਰਾ ਪੇਸ਼ੈਂਟ ਜਿਹੜੇ ਹੈਗੇ, ਉਹਨਾਂ ਦਾ ਟਰੀਟਮੈਂਟ ਬਿਲਕੁਲ ਫ੍ਰੀ ਆਫ ਕਾਸਟ ਪਾ ਰਹੇ ਹਾਂ। ਚਾਹੇ ਉਹ ਪੇਸ਼ੈਂਟ ਨਿਊਰੋ ਦਾ ਪੇਸ਼ੈਂਟ ਹੈਗਾ, ਚਾਹੇ ਉਹ ਆਰਥੋ ਦੇ ਨਾਲ ਰਿਲੇਟਡ ਆ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਪਾਰਟਮੈਂਟਸ ਦੇ ਨਾਲ ਰਿਲੇਟਡ ਹੈਗਾ, ਚਾਹੇ ਕੋਈ ਪੇਸ਼ੈਂਟਸ ਦੇ ਇਨਫੈਕਸ਼ਨਸ ਕ੍ਰਿਟੀਕਲ ਹੋਵੇ, ਚਾਹੇ ਉਹਦਾ ਜ਼ਖਮ ਖਰਾਬ ਹੋ ਗਿਆ ਹੋਵੇ, ਐਨੀ ਪੇਸ਼ੈਂਟਸ ਜਿਹੜੇ ਵੀ ਹੈਗੇ ਆ, ਪੇਸ਼ੈਂਟਸ ਲੋੜਵੰਦ ਦੀ ਜਿਹੜੀ ਮਦਦ ਆ, ਉਹ ਸਾਡੇ ਐਨਜੀਓ ਰਾਹੀਂ ਫ੍ਰੀ ਕੀਤੀ ਜਾ ਰਹੀ ਆ।
ਵੈਸੇ ਸ਼ੌਂਕ ਕਦੋਂ ਤੋਂ ਪਿਆ?
ਐਨਜੀਓ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਮੈਡੀਕਲ ਹੈਲਪ ਸੈਂਟਰ ਹੈ ਜੀ। ਉਹਦੇ ਵਿੱਚ ਅਸੀਂ ਜਿਹੜੀਆਂ ਇਹ ਸੇਵਾਵਾਂ ਤੁਹਾਨੂੰ ਦੇ ਰਹੇ ਹਾਂ, ਤੇ ਅਸੀਂ ਤਕਰੀਬਨ ਆਪਣੇ ਹਲਕਾ ਕਾਦੀਆਂ ਨੂੰ ਖਾਸ ਕਰਕੇ ਮੋਸਟਲੀ, ਬਾਕੀ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਇਹਦੇ ਵਿੱਚ ਕਿਸੇ ਵੀ ਧਰਮ ਦਾ ਅਸੀਂ ਕਰਦੇ ਹਾਂ। ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਦੇ ਸੇਵਾਦਾਰ ਹਾਂ ਤੇ ਇਸੇ ਭਾਵਨਾ ਨੂੰ ਲੈਂਦਿਆਂ ਹੋਇਆਂ ਸਿਰਫ ਅਸੀਂ ਇੰਨਾ ਕੁ ਆਪਣੇ ਮਨ ਦੇ ਵਿੱਚ ਇਹ ਚੀਜ਼ ਕਰਦੇ ਹਾਂ ਕਿ ਸਾਡੇ ਕੋਲੋਂ ਜਾਂ ਸਾਡੀਆਂ ਅੱਖਾਂ ਦੇ ਸਾਹਮਣੇ ਕੋਈ ਗਰੀਬ ਪੇਸ਼ੈਂਟਸ ਜਿਹੜਾ ਉਹ ਦਵਾਈ ਤੋਂ ਨਾ ਰਹਿ ਸਕੇ। ਸਾਡੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜਿੱਥੇ ਲੰਗਰ ਪ੍ਰਸ਼ਾਦੇ ਦੀ ਭੰਡਾਰਤਾ ਭਰੀ ਆ, ਉੱਥੇ ਅਸੀਂ ਇਹ ਸੇਵਾ ਨੂੰ ਨਿਭਾਉਂਦਿਆਂ ਹੋਇਆਂ ਸਿਰਫ ਇੰਨੀ ਬੇਨਤੀ ਕਰਦੇ ਹਾਂ ਕਿ ਸਾਡੇ ਹਸਪੀਟਲ ਦੇ ਵਿੱਚ ਗਰੀਬ ਅਤੇ ਬੇਸਹਾਰਾ ਲੋੜਵੰਦ ਮਰੀਜ਼ਾਂ ਲਈ ਦਵਾਈਆਂ ਦੇ ਲੰਗਰ ਦੀ ਫ੍ਰੀ ਸੇਵਾ ਚੱਲਦੀ ਹੈ। ਚਾਹੇ ਉਹ ਪੇਸ਼ੈਂਟ ਕਿਸੇ ਵੀ ਜਗ੍ਹਾ ਤੋਂ ਆ, ਚਾਹੇ ਉਹ ਪੇਸ਼ੈਂਟ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਆ, ਉਹ ਸਾਡੇ ਕੋਲ ਆ ਕੇ ਜਿੰਨੀ ਜੋਗੇ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਚੰਗੀ ਗਾਈਡੈਂਸ ਦੇ ਸਕਦੇ ਹਾਂ। ਜੇ ਕਿਸੇ ਪੇਸ਼ੈਂਟ ਦੀ ਸਰਜਰੀ ਆ, ਕੋਈ ਹਿਪ ਰਿਪਲੇਸਮੈਂਟ ਹੈਗੀ ਆ, ਕੋਈ ਨੀ ਰਿਪਲੇਸਮੈਂਟਸ ਹੈਗੀ ਆ, ਸ਼ੋਲਡਰ ਦੀ ਕੋਈ ਹੈਗੀ ਪ੍ਰੋਬਲਮ, ਅਸੀਂ ਉਹਦੇ ਨਾਲ ਰਿਲੇਟਡ ਹੈਗਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਾਰਟ ਆਫ ਬਣਦਾ ਤੇ ਅਸੀਂ ਉਹਨਾਂ ਦਾ ਟਰੀਟਮੈਂਟ ਆਪਣੇ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਕਰਾਂਗੇ। ਸਿਰਫ ਇੱਕ ਗੱਲ ਆ ਕਿ ਸਾਡੀ ਸਿਰਫ ਇੱਕੋ ਹੀ ਹੈ ਕਿ ਜਿਹੜਾ ਪੇਸ਼ੈਂਟ ਆ ਉਹ ਵਾਕਿਆ ਹੀ ਨੀਡਡ ਹੋਵੇ ਐਂਡ ਲੋੜਵੰਦ ਹੋਵੇ। ਇਹ ਨਾ ਹੋਵੇ ਕਿ ਕਈ ਵਾਰੀ ਅਸੀਂ ਦੇਖਦੇ ਹਾਂ ਆਮ ਲੋਕਾਂ ਦੇ ਵਿੱਚ ਰਹਿੰਦਿਆਂ ਹੋਇਆਂ ਕਿ ਜਿੱਦਾਂ ਡਿਪੂਆਂ ਦੇ ਉੱਤੇ ਜਾਈਏ ਤੇ ਉਹ ਆਮ ਬੰਦਾ ਵਿਚਾਰਾ ਰਹਿ ਜਾਂਦਾ ਫਿਰਦਾ ਫਿਰ ਪਿੱਛੇ, ਤੇ ਜਿਹਦੇ ਪੱਲੇ ਕੁਝ ਹੁੰਦਾ ਆ ਉਹਦੇ ਕੋਲ ਪੈਲੀ ਵੀ ਹੁੰਦੀ ਆ, ਟਰੈਕਟਰ ਵੀ ਹੁੰਦੇ ਆ, ਮੁੰਡੇ ਵੀ ਇੱਕ ਦੋ ਬਾਹਰ ਗਏ ਹੁੰਦੇ ਆ, ਤੇ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਉਹ ਬੰਦਾ ਲੱਗਾ ਹੁੰਦਾ। ਸੋ ਇਸ ਕਰਕੇ ਸਾਡੀ ਸਿਰਫ ਇੱਕ ਨੀਡ ਆ ਕਿ ਅਸੀਂ ਇਹ ਜਿਹੜਾ ਟਰੀਟਮੈਂਟ ਆ ਉਹ ਉਹਨਾਂ ਲੋਕਾਂ ਵਾਸਤੇ ਕਰੀਏ ਜਿਹੜੇ ਨੀਡਡ ਲੋਕ ਆ।
ਸਰ, ਇਹ ਸ਼ੌਂਕ ਪਿਆ ਕਦੋਂ ਤੋਂ?
ਕੋਈ ਸ਼ੌਂਕ ਵਾਲੀ ਗੱਲ ਨਹੀਂ ਹੈ ਜੀ। ਅਸੀਂ ਤੇ ਉਸ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ, ਗੁਰੂ ਰਾਮਦਾਸ ਸਾਹਿਬ ਦਾ, ਕਿ ਜਿਨ੍ਹਾਂ ਨੇ ਸਾਨੂੰ ਇਹ ਬੜੀ ਸੱਚੀ ਸੁੱਚੀ ਕਿਰਤ ਬਖਸ਼ੀ। ਹੋ ਸਕਦਾ ਕਿ ਅਸੀਂ ਇਹ ਜਿਹੜਾ ਅਸੀਂ ਆਪਣੇ ਮੈਡੀਕਲ ਫੀਲਡ ਦੇ ਨਾਲ ਰਿਲੇਟਡ ਆਪਣੇ ਪੇਸ਼ੈਂਟਸ ਦੀ ਸੇਵਾ ਕਰ ਰਹੇ ਹਾਂ, ਜੇ ਅੱਜ ਸਤਿਗੁਰ ਪਾਤਸ਼ਾਹ ਨੇ ਸਾਨੂੰ ਇਹ ਸੇਵਾ ਬਖਸ਼ੀ ਆ ਤੇ ਉਹ ਸੇਵਾ ਅਸੀਂ ਬੜੀ ਇਮਾਨਦਾਰੀ ਨਾਲ ਆਪਣਾ ਕਿਰਤ ਉਹ ਕਰਕੇ ਅਸੀਂ ਨਿਭਾ ਸਕਦੇ ਹਾਂ। ਨਹੀਂ ਹੁੰਦਾ ਤਾਂ ਹੋ ਸਕਦਾ ਅਸੀਂ ਕੋਈ ਹੋਰ ਕਾਰੋਬਾਰ ਕਰਦੇ ਹੁੰਦੇ, ਪਰ ਆਹ ਤਾਂ ਸਾਡੀ ਖੁਸ਼ਕਿਸਮਤੀ ਆ ਕਿ ਸਾਨੂੰ ਪਾਤਸ਼ਾਹ ਨੇ ਇੰਨਾ ਸੋਹਣਾ ਕਰਮ ਬਖਸ਼ਿਆ ਕਿ ਅਸੀਂ ਕਿਸੇ ਦੇ ਜਦੋਂ ਦੁੱਖ ਨੂੰ ਕੱਟਦੇ ਹਾਂ, ਜਾਂ ਤੁਸੀਂ ਬਾਹਰ ਬਹੁਤ ਸਾਰੇ ਪੇਸ਼ੈਂਟਸ ਬੈਠੇ ਆ, ਉਹਨਾਂ ਕੋਲ ਤੁਸੀਂ ਸੁਣਿਆ ਵੀ ਹੋਊਗਾ ਤੇ ਸੁਣ ਵੀ ਲਓ ਕਿ ਉਹ ਪੇਸ਼ੈਂਟਸ ਕਹਿੰਦੇ ਆ ਕਿ ਮੈਂ ਜਦੋਂ ਸਾਡੀ ਇਹ ਦਰਦ ਸੀਗੀ, ਉਹ ਦਰਦ ਇੰਨੀ ਭਿਆਨਕ ਸੀ ਕਿ ਮੈਂ ਕਈਆਂ ਜਗ੍ਹਾ ਦੇ ਉੱਤੋਂ ਬਹੁਤ ਸਾਰਾ ਟਰੀਟਮੈਂਟ ਕਰਕੇ ਆਇਆ। ਪਰ ਮੈਂ ਸਿਰਫ ਇੱਕ ਗੱਲ ਕਹਿੰਦਾ ਕਿ ਸਾਡੇ ਇੱਥੇ ਅਸੀਂ ਇੱਕ ਹੀ ਬੇਨਤੀ ਕਰਦੇ ਹਾਂ ਕਿ ਕਹਿੰਦੇ ਜਿਹਦੇ ਦਰ ਘਰ ਦਾ ਖਾਈਏ ਨਾ, ਉਹਦੇ ਲਈ ਭੌਂਕਣਾ ਬਣਦਾ। ਤਾਂ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਦਾ ਖਾਂਦੇ ਹਾਂ ਤੇ ਅਸੀਂ ਉਹਦੇ ਦਰ ਘਰ ਦੇ ਵਿੱਚੋਂ ਸਿਰਫ ਇੱਕ ਇੰਨੀ ਕੁ ਅਰਜ਼ ਕਰਦੇ ਹਾਂ ਕਿ ਇਸ ਜੱਗ ਉੱਤੇ ਡਾਕਟਰ ਤਾਂ ਬਹੁਤ ਆ, ਪਰ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਵਰਗਾ ਵੈਦ ਕੋਈ ਨਹੀਂ। ਜੇ ਤੁਸੀਂ ਕਹੋ ਕਿ ਇਹ ਦਵਾਈਆਂ ਜਾਂ ਸਾਡੇ ਵਿੱਚ ਕੋਈ ਐਸੀ ਕਿਰਪਾ ਜਾਂ ਐਸੀ ਕੋਈ ਕਰਾਮਾਤ ਆ, ਤਾਂ ਕੋਈ ਨਹੀਂ ਹੈ। ਇਹ ਸਿਰਫ ਸਾਡੀ ਕਿਰਪਾ ਤੇ ਕਰਾਮਾਤ ਉਸ ਪਾਤਸ਼ਾਹ ਦੇ ਵਿੱਚ ਆ, ਜਿਹੜੇ ਸਾਡੇ ਸਿਰ ਦੇ ਤਾਜ ਨੇ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ। ਉਹਨਾਂ ਦੇ ਹੁਕਮਾਂ ਅਨੁਸਾਰ ਇਹ ਸਭ ਕਾਰਜ ਚੱਲਦੇ ਪਏ ਆ। ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਚੀਜ਼ ਦੇ ਨਾਲ ਨਾਲ ਖੜੇ ਹੋ ਕੇ ਅਸੀਂ ਸਾਰਾ ਵਰਕਆਊਟ ਕਰਾਂਗੇ।
ਡਾਕਟਰ ਸਾਹਿਬ, ਦੱਸਿਆ ਕਿ ਤੁਸੀਂ ਸੇਵਾ ਨਿਭਾ ਰਹੇ ਹੋ, ਮੈਡੀਕਲ ਦੀ ਸੇਵਾ ਹੀ ਨਿਭਾ ਰਹੇ ਹੋ ਜਾਂ ਕੁਝ ਹੋਰ ਵੀ ਸੇਵਾ ਜਿਸ ਤਰ੍ਹਾਂ?
ਹਾਂ, ਇਹਦੇ ਵਿੱਚ ਅਸੀਂ ਜਿੱਦਾਂ ਗਰੀਬ ਲੜਕੀਆਂ ਦੀਆਂ ਸ਼ਾਦੀਆਂ, ਜਿਹੜੇ ਗਰੀਬ ਅਤੇ ਲੋੜਵੰਦ ਲੜਕੀਆਂ ਸੀ, ਪਰਿਵਾਰਕ ਜੀ ਜਿਹੜੇ ਨਹੀਂ ਵਿਆਹ ਕਰਾ ਸਕਦੇ, ਮਤਲਬ ਕਰ ਸਕਦੇ ਉਹਨਾਂ ਦੇ ਫਾਦਰ ਜਾਂ ਉਹਨਾਂ ਦੇ ਪਰਿਵਾਰਕ ਜੀ, ਅਸੀਂ ਉਹਨਾਂ ਦੀ ਵੀ ਜਿੱਥੇ ਹੋ ਸਕਦੀ ਅਸੀਂ ਉਹਨਾਂ ਦੀ ਵੀ ਮਦਦ ਕਰਦੇ ਹਾਂ। ਸਭ ਤੋਂ ਵੱਡੀ ਜਿਹੜੀ ਸੇਵਾ, ਉਹ ਸਭ ਤੋਂ ਵੱਡੀ ਸਾਡੇ ਕੋਲ ਇਹੋ ਚੱਲਦੀ ਹੈ ਕਿ ਸਿਰਫ ਸਾਡੇ ਮੈਡੀਕਲ ਦੇ ਨਾਲ ਸੰਬੰਧਿਤ। ਇੱਕ ਵੇਖੋ, ਇਹ ਚੀਜ਼ ਅਸੀਂ ਥੋੜ੍ਹਾ ਜਿਹਾ ਪਿੱਛੇ ਦੇਖਿਆ ਸੀਗਾ ਕਿ ਲੜਕੀਆਂ ਦੇ ਵਿਆਹ ਦੀ ਜਿਹੜੀ ਸੀਗੀ, ਉਹ ਹੁਣ ਆਉਣ ਵਾਲੇ ਸਮੇਂ ਵਿੱਚ ਅਸੀਂ ਡੇਟ ਦੇਵਾਂਗੇ। ਉਸ ਡੇਟ ਦੇ ਅਨੁਸਾਰ ਜਿਹੜਾ ਸੀਗਾ, ਉਸ ਡੇਟ ਦੇ ਅਨੁਸਾਰ ਫਿਰ ਅਸੀਂ ਇਹਨਾਂ ਸਾਰੀਆਂ ਬੱਚੀਆਂ ਦੇ ਵਿਆਹ ਜਿਹੜੇ ਉਹ ਵੀ ਕਰਾਂਗੇ।
ਇਹ ਵਿਆਹ ਤੁਸੀਂ ਇੱਥੇ ਹੀ ਡਾਕਟਰ ਸਾਹਿਬ ਕਰਦੇ ਹੋ ਕਿ ਜਾਂ ਫਿਰ ਤੇ ਕੁੜੀਆਂ ਦੇ ਘਰ?
ਇੱਕ ਆਪਾਂ ਪਲੇਸ ਜਿਹੜੀ ਆ ਉਹ ਆਪਾਂ ਕਰਦੇ ਹੈਗੇ ਆ, ਸਿਲੈਕਟ ਕਰਦੇ ਹਾਂ, ਫਿਰ ਉਹਦੇ ਅਨੁਸਾਰ ਹੀ ਅਸੀਂ ਉਹ ਮੈਰਿਜ ਜਿਹੜੀਆਂ ਬੱਚਿਆਂ
ਕਿੰਨੀਆਂ ਲੜਕੀਆਂ ਦੇ ਵਿਆਹ ਤਕਰੀਬਨ ਇੱਕ ਸਾਰ ਕਰ ਦਿੰਦੇ ਹੋ?
ਤਕਰੀਬਨ ਅਪਰੋਕਸੀਮੇਟਲੀ ਹੁਣ ਸਾਡਾ ਇਸ ਵੇਲੇ ਦਾ ਵੀ ਟਾਰਗੇਟ ਹੈਗਾ ਕਿ ਇਸ ਸਾਲ ਅਸੀਂ ਕਮ ਸੇ ਕਮ ਵੀ ਤੇ 100 ਦੇ ਕਰੀਬ ਅਸੀਂ ਇਹਨਾਂ ਬੱਚੀਆਂ ਦੀਆਂ ਸ਼ਾਦੀਆਂ ਕਰੀਏ।
ਸ਼ਾਦੀਆਂ ਕਰਨ ਦੇ ਬਾਵਜੂਦ ਸਮਾਨ ਸਮੂਨ ਵੀ ਦਿੰਦੇ ਹੋ ਕਿ ਡਾਕਟਰ ਸਾਹਿਬ ਸ਼ਾਦੀਆਂ ਹੀ ਕਰਾਉਂਦੇ ਹੋ?
ਵੇਖੋ, ਇਹ ਗੱਲ ਵਿੱਚ ਇੱਦਾਂ ਹੈਗੀ ਹੈ ਕਿ ਜਿੱਦਾਂ ਲੋੜਵੰਦ ਜਿਹੜੀਆਂ ਬੇਟੀਆਂ ਹੈਗੀਆਂ, ਜਿੱਦਾਂ ਅਸੀਂ ਉਹਨਾਂ ਦੇ ਮੈਰਿਜ ਵਾਸਤੇ ਜਿਹੜੀ ਉਹਨਾਂ ਦੀ ਬਰਾਤ ਆਉਣੀ, ਉਹਨਾਂ ਨੂੰ ਆਪਾਂ ਖਾਣ ਪੀਣ, ਰਹਿਣ ਬਹਿਣ ਸਭ ਕੁਛ ਆਪਾਂ ਕਰਵਾ ਕੇ ਆਪਣੇ ਕੋਲੋਂ ਜੋ ਵਿਆਹ ਦੇ ਵਿੱਚ ਹੁੰਦਾ, ਉਹ ਅਸੀਂ ਉਹਨਾਂ ਧੀਆਂ ਵਾਸਤੇ ਕਰਕੇ, ਉਸ ਤੋਂ ਬਾਅਦ ਉਹਨਾਂ ਦੇ ਯੋਗ ਘਰ ਦੇ ਵਿੱਚ ਯੂਜ਼ ਕਰਨ ਵਾਲੀਆਂ ਚੀਜ਼ਾਂ, ਜਿੱਦਾਂ ਸਿਲਾਈ ਮਸ਼ੀਨਸ ਵਗੈਰਾ ਹੋ ਗਈ, ਕੋਈ LED ਵਗੈਰਾ ਹੋ ਗਈ, ਜਾਂ ਫਿਰ ਕੁਛ ਹੋਰ ਛੋਟਾ ਮੋਟਾ ਜਿੰਨਾ ਸਮਾਨ ਅਸੀਂ ਦੇ ਪਾਉਂਦੇ ਹਾਂ, ਉਹਨੂੰ ਦੇਣ ਦੇ ਉਪਰੰਤ ਅਸੀਂ ਜਿੰਨਾ ਹੋ ਸਕਦਾ ਆਪਣੀ ਸ਼ਗਨ ਜਿਹੜੀ ਉਹਨਾਂ ਧੀਆਂ ਨੂੰ ਦੇ ਕੇ, ਉਹ ਇੰਨਾ ਕੁ ਹੀ ਅਸੀਂ ਸਾਡੇ ਕੋਲੋਂ ਹੁੰਦਾ ਜੀ, ਉਹ ਅਸੀਂ ਕਰਦੇ ਹਾਂ।
ਕਿੰਨੀ ਦੇਰ ਤੋਂ ਨਿਭਾ ਰਹੇ ਹੋ ਡਾਕਟਰ ਸਾਹਿਬ ਇਹ ਸੇਵਾ?
ਸਾਡਾ ਚੱਲਦਾ ਪਿਆ ਜੀ, ਅਪਰੋਕਸੀਮੇਟਲੀ ਹੋ ਗਏ ਸਾਨੂੰ ਕੋਈ 4-5 ਸਾਲ ਹੋ ਗਏ ਇਸ ਫੀਲਡ ਦੇ ਵਿੱਚ ਆਇਆਂ ਨੂੰ ਸਾਨੂੰ।
ਜਿਵੇਂ ਨੌਜਵਾਨ ਯੁਵਾ ਪੀੜ੍ਹੀ, ਤੁਹਾਨੂੰ ਪਤਾ ਨਸ਼ਿਆਂ ਦਾ ਬਹੁਤ ਵਿਰੋਧ ਆ, ਇਹਦੇ ਬਾਰੇ ਤੁਸੀਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਮਤਲਬ?
ਮੈਂ ਸਭ ਤੋਂ ਵੱਡੀ ਗੱਲ ਤਾਂ ਤੁਹਾਡੀ ਬਹੁਤ ਸੋਹਣਾ ਤੁਹਾਡਾ ਕੁਐਸਚਨ ਸੀਗਾ, ਬਟ ਮੈਂ ਇਹਦੇ ਅਕੋਰਡਿੰਗਲੀ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪਤਾ ਨਹੀਂ ਬਾਹਰ ਕਿਉਂ ਜਾ ਰਹੇ ਹਾਂ ਆਪਾਂ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿਉਂ ਜਾ ਰਹੇ ਹਾਂ ਆਪਾਂ। ਕੋਈ ਜਾਣ ਦਾ ਮੈਨੂੰ ਐਸਾ ਵੱਡਾ ਕਾਰਨ ਤਾਂ ਲੱਗਦਾ ਨਹੀਂ, ਸਿਰਫ ਇੱਕੋ ਹੀ ਇੱਕ ਬੱਚਿਆਂ ਦੇ ਦਿਮਾਗ ਦੇ ਵਿੱਚ ਆ ਕਿ ਉੱਥੇ ਸਾਡੀ ਖੁੱਲ੍ਹੀ ਐਸ਼ ਆ ਤੇ ਆਪਾਂ ਖੁੱਲ੍ਹੇ ਨਜ਼ਾਰੇ ਲੈਣੇ ਆ।
ਸੀ ਕਿ
ਸਟਾਰਟਅਪਲੀ ਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸੇਵਾਦਾਰ ਹਾਂ। ਮਨ ਦੀ ਸ਼ਰਧਾ ਭਾਵਨਾ ਅਨੁਸਾਰ ਜੋ ਅਸੀਂ ਆਪਣਾ ਕਰਮ ਕਰਦੇ ਪਏ ਹਾਂ, ਉਸ ਕਰਮ ਨੂੰ ਦੇਖਦਿਆਂ ਹੋਇਆਂ ਕਿ ਸਾਡਾ ਜਿਹੜਾ ਕੰਮ ਕੀਤਾ ਹੋਇਆ ਉਹ ਹਰ ਇੱਕ ਪੇਸ਼ੈਂਟ ਦੇ ਅਨੁਸਾਰ ਅਸੀਂ ਆਪਣੀ ਡਿਊਟੀ ਜਿਹੜੀ ਆ ਉਹ ਆਪਣੀ ਇਮਾਨਦਾਰੀ ਨਾਲ ਕਰੀਏ। ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿੱਥੇ ਸਾਡੀ ਐਨਜੀਓ ਦੇ ਵਿੱਚ ਅਸੀਂ ਬਹੁਤ ਸਾਰੇ ਪੇਸ਼ੈਂਟਸ ਦਾ ਇਲਾਜ ਕਰਦੇ ਪਏ ਹਾਂ, ਹੈ ਨਾ ਜੀ, ਤੇ ਉਹ ਉਹਨਾਂ ਪੇਸ਼ੈਂਟਸ ਦਾ ਜਿਹੜੇ ਪੇਸ਼ੈਂਟ ਬਹੁਤ ਜ਼ਿਆਦਾ ਗਰੀਬ ਨੇ, ਲੋੜਵੰਦ ਨੇ ਵਿਚਾਰੇ, ਤੇ ਅਸੀਂ ਉਹਨਾਂ ਦਾ ਟ੍ਰੀਟਮੈਂਟ ਬਿਲਕੁਲ ਹਸਪੀਟਲ ਦੇ ਵਿੱਚ ਫ੍ਰੀ ਪਾ ਰਹੇ ਹੋਏ ਹਾਂ, ਕੋਈ ਚਾਰਜਸ ਨਹੀਂ ਲੈ ਰਹੇ, ਸਿਰਫ ਉਹਨਾਂ ਪੇਸ਼ੈਂਟ ਦਾ ਜਿਹੜੇ ਪੇਸ਼ੈਂਟ ਗਰੀਬ ਤੇ ਲੋੜਵੰਦ ਨੇ, ਬੇਸਹਾਰਾ ਨੇ। ਕਿਉਂਕਿ ਤੁਸੀਂ ਦੇਖੋਗੇ ਕਿ ਸਾਡੇ ਕੋਲ ਬਜਟ ਜਿਹੜੀ ਅਮਾਉਂਟ ਆ ਉਹ ਉਨੀ ਇਕੱਠੀ ਆ। ਮੰਨ ਲਓ ਅਸੀਂ ਅਪਰੋਕਸੀਮੇਟਲੀ ਲਾ ਕੇ ਚੱਲਦੇ ਹਾਂ ਕਿ ਸਾਡੇ ਕੋਲ ਅੱਜ ਪੰਜ ਤੋਂ ਸੱਤ ਮਰੀਜ਼ਾਂ ਦੇ ਜਾਂ 10 ਮਰੀਜ਼ਾਂ ਦਾ ਇਲਾਜ ਕਰਨ ਵਾਸਤੇ ਸਾਡੇ ਕੋਲ ਰੁਪਈਆ 4 ਲੱਖ ਆ ਜਾਂ 5 ਲੱਖ ਆ ਜਾਂ ਸਾਡੇ ਕੋਲ 3 ਲੱਖ ਆ, ਤੇ ਇਹ ਇੱਕ ਐਗਜ਼ਾਮਪਲ ਹੈਗੀ ਆ। ਉਹਦੇ ਵਿੱਚੋਂ ਅਸੀਂ ਕਿਸੇ ਸਿਫਾਰਸ਼ ਵਾਲੇ ਪੇਸ਼ੈਂਟ ਦਾ ਅਸੀਂ ਕਰ ਦਿੰਦੇ ਹਾਂ ਕਿ ਤੁਸੀਂ ਜੀ ਕਰ ਦਿਓ ਇਹਦਾ, ਪਰ ਉਹਦੇ ਘਰ ਦੇ ਵਿੱਚ ਸਭ ਕੁਝ ਹੈਗਾ ਆ, ਉਹ ਬੰਦਾ ਉਸ ਯੋਗ ਹੈਗਾ ਕਿ ਆਪਣਾ ਇਲਾਜ ਕਰਾ ਸਕਦਾ, ਤੇ ਜਿਹੜਾ ਨੀਡਡ ਪੇਸ਼ੈਂਟ ਸੀਗਾ ਉਹ ਤੇ ਵਿਚਾਰਾ ਰਹਿ ਜਾਂਦਾ। ਸੋ ਅਸੀਂ ਇਹਦੇ ਵਿੱਚ ਇੱਕ ਇਹ ਚੀਜ਼ ਰੱਖੀ ਆ ਕਿ ਸਾਡੀ ਇੱਕ ਟੀਮ ਜਾਊਗੀ, ਜਾ ਕੇ ਵੈਰੀਫਾਈ ਕਰੂਗੀ ਕਿ ਵਾਕਿਆ ਉਹ ਪੇਸ਼ੈਂਟਸ ਨੀਡਡ ਹੈਗਾ ਤੇ ਅਸੀਂ ਉਹਦਾ ਟ੍ਰੀਟਮੈਂਟ ਆਪਣੇ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਪਾ ਸਕਦੇ ਹਾਂ। ਤੇ ਫਿਰ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿੱਥੇ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਿਨ੍ਹਾਂ ਨੂੰ ਆਪਾਂ ਗੁਰੂ ਦੇ ਘਰ ਦੇ ਵਜ਼ੀਰ ਕਹਿੰਦੇ ਹਾਂ, ਪਾਠੀ ਸਾਹਿਬਾਨ, ਉਹਨਾਂ ਪਾਠੀ ਸਾਹਿਬਾਨ ਨੂੰ ਅਸੀਂ ਕੀ ਕਰਦੇ ਹਾਂ ਜੀ ਕਿ ਅਸੀਂ ਉਹਨਾਂ ਦਾ, ਤੁਸੀਂ ਵੀ ਆਮ ਦੇਖਿਆ ਹੋਊਗਾ ਕਿ ਜਿੰਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਹੈਗੇ ਨੇ, ਉਹ ਪਾਠੀ ਸਾਹਿਬਾਨ ਨੂੰ ਅਸੀਂ ਉਹ ਪੈਸੇ ਦਿੰਦੇ ਹਾਂ ਕਿ ਜਿਹੜਾ ਖਾਸ ਕਰਕੇ ਨੋਟ ਕਿਤੇ ਨਹੀਂ ਚੱਲਦਾ, ਤੇ ਉਹ ਪਾਠੀ ਨੂੰ ਦੇ ਦਿੰਦੇ ਹਾਂ ਵੀ ਆਹ ਬਾਬਾ ਆਪੇ ਚਲਾ ਲੂਗਾ। ਉਹਦੇ ਵਿਚਾਰੇ ਦੇ ਘਰ ਦਾ ਖਰਚਾ ਕਿਸ ਤਰੀਕੇ ਨਾਲ ਚੱਲਦਾ, ਮੈਨੂੰ ਇਹ ਪਹਿਲਾਂ ਪਤਾ ਨਹੀਂ ਸੀਗਾ, ਮੈਨੂੰ ਹੁਣ ਪਤਾ ਲੱਗਾ। ਸਾਡੇ ਕੋਲ ਇੱਕ ਪੇਸ਼ੈਂਟਸ ਆ ਰਿਹਾ ਆ ਤੇ ਉਹ ਬਾਬਾ ਪਿੰਡ ਦੀ ਸੇਵਾ ਕਰ ਰਿਹਾ ਤੇ ਉਹਦਾ ਬੇਟਾ ਇੱਕ ਆ, ਉਹ ਕੁਛ ਲੋਕਾਂ ਨੇ ਮਦਦ ਕਰਕੇ ਬਹਿਰੀਨ ਭੇਜਿਆ ਤੇ ਉਹਦੀ ਜਿਹੜੀ ਪੋਤਰੀ ਹੈਗੀ ਆ, ਉਹਦੇ ਪੈਰ ਦੋਨੇ ਵਿੰਗੇ ਆ ਤੇ ਉਹਨੇ ਇਲਾਜ ਵਿਚਾਰੇ ਨੇ ਬਹੁਤ ਕਰਵਾਇਆ ਪਰ ਨਹੀਂ ਗੱਲ ਬਣੀ। ਸਾਡੇ ਕੋਲ ਆਇਆ, 3000 ਦੇ ਸਮਥਿੰਗ ਉਹਦੀ ਬਾਹਰ ਦੀ ਮੈਡੀਸਨ ਬਣਦੀ ਸੀ, ਜਿਹਦੇ ਕਰਕੇ ਬਾਬੇ ਨੇ ਕਿਹਾ ਕਿ ਡਾਕਟਰ ਸਾਹਿਬ, ਮੇਰੇ ਕੋਲ 3000 ਵੇਖੇ ਨੂੰ ਤੇ ਬੜਾ ਟਾਈਮ ਹੋ ਗਿਆ। ਤੇ ਉਹ ਚੀਜ਼ ਜਦੋਂ ਅਸੀਂ ਉਹਦੇ ਪਰਿਵਾਰ ਦੇ ਕੋਲੋਂ ਸਾਰਾ ਦੁੱਖ ਸੁਣਿਆ, ਦੁੱਖ ਸੁਣਨ ਤੋਂ ਬਾਅਦ ਜਦੋਂ ਪਤਾ ਲੱਗਾ ਤੇ ਅਸੀਂ ਚਲੋ ਆਪਣੇ ਵੱਲੋਂ ਜੋ ਬਣਦਾ ਸੀ ਅਸੀਂ ਉਹਨੂੰ ਦਵਾਈ ਫ੍ਰੀ ਆਫ ਕਾਸਟ ਦਿੱਤੀ। ਬਾਬੇ ਨੂੰ ਪੁੱਛਿਆ, "ਬਾਬਾ ਜੀ, ਕਿੰਨੇ ਪੈਸੇ ਕੋਲ?" ਕਹਿੰਦੇ ਜੀ 1000 ਰੁਪਈਆ। ਚਲੋ, ਉਹ ਜਿਹੜਾ 1000 ਰੁਪਈਆ ਸੀ, ਅਸੀਂ ਉਹਨਾਂ ਨੂੰ ਸਿੰਘ ਸਾਹਿਬ ਨੂੰ ਕਿਹਾ ਕਿ ਤੁਸੀਂ ਆਪਣੇ ਬੱਚੇ ਵਾਸਤੇ ਜੋ ਤੁਸੀਂ ਅੱਜ ਖਾਣਾ ਪੀਣਾ, ਜੋ ਤੁਹਾਡਾ ਦਿਲ ਕਰਦਾ ਹੈ, ਤੁਸੀਂ ਸਮਝੋ ਕਿ ਕਿਸੇ ਡਾਕਟਰ ਨੂੰ ਕਿਸੇ ਮੈਡੀਸਨ ਵਾਸਤੇ ਦੇ ਆਏ ਹੋ, ਪਰ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜੋ ਤੁਹਾਡਾ ਦਿਲ ਕਰਦਾ ਤੁਸੀਂ ਖਾਓ, ਤੇ ਆਪਾਂ ਇਹਦਾ ਜਿਹੜਾ ਟ੍ਰੀਟਮੈਂਟ ਹੈਗਾ ਉਹ ਬੱਚੀ ਦਾ ਫ੍ਰੀ ਕਰਦੇ ਹਾਂ। ਔਰ ਚੱਲ ਵੀ ਰਿਹਾ। ਉਹ ਸਾਡੇ ਕੋਲ ਉਹਨਾਂ ਦਾ ਟ੍ਰੀਟਮੈਂਟ ਵਾਸਤੇ ਕਿੰਨੇ ਕੁ 10 ਦਿਨ ਦੀ ਦਵਾਈ ਲੈ ਕੇ ਗਏ ਅਪਰੋਕਸੀਮੇਟਲੀ ਇੰਨੀ।
ਸੋ ਗੱਲ ਵਿੱਚ ਇਹ ਸੀ ਕਿ ਜਿਹੜੇ ਆਪਾਂ ਗੁਰੂ ਘਰ ਦੇ ਵਜ਼ੀਰ ਕਹਿੰਦੇ ਆ ਜਿਨ੍ਹਾਂ ਨੂੰ, ਜਿਹੜੇ ਗੁਰੂ ਦੇ ਗ੍ਰੰਥੀ ਨੇ, ਅਸੀਂ ਉਹਨਾਂ ਵਾਸਤੇ ਵੀ ਲਿਖ ਕੇ ਲਾਇਆ ਹੋਇਆ ਹੈ ਕਿ ਉਸ ਗੁਰੂ ਘਰ ਦੇ ਵਾਸਤੇ, ਉਹਨਾਂ ਗੁਰੂ ਦੇ ਗ੍ਰੰਥੀਆਂ ਵਾਸਤੇ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਜੀਆਂ ਵਾਸਤੇ ਸਾਡੇ ਹਸਪੀਟਲ ਵੱਲੋਂ ਇਲਾਜ ਬਿਲਕੁਲ ਫ੍ਰੀ ਹੈ। ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਸ਼ੈਂਟਸ ਆ, ਕੋਈ ਵੀ ਉਹਨੂੰ ਦਿੱਕਤ ਹੈਗੀ ਆ, ਅਸੀਂ ਉਹਦਾ ਟ੍ਰੀਟਮੈਂਟ ਬਿਲਕੁਲ ਫ੍ਰੀ ਆਫ ਕਾਸਟ ਕਰਾਂਗੇ। ਜਿੱਥੇ ਅਸੀਂ ਆਮ ਲੋਕਾਂ ਦੇ ਵਿੱਚ ਇਹ ਚੀਜ਼ ਕਰਦੇ ਹਾਂ ਤੇ ਉਹਨੂੰ ਚੀਜ਼ ਨੂੰ ਇਹ ਚੀਜ਼ ਗਾਉਂਦਿਆਂ ਹੋਇਆਂ ਸਿਰਫ ਅਸੀਂ ਇੱਕ ਹੀ ਅਰਜ਼ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਐਨਜੀਓ ਦੇ ਵਿੱਚ ਚਾਹੇ ਉਹ ਪੇਸ਼ੈਂਟ ਕਿੱਦਾਂ ਦਾ ਵੀ ਆ, ਕੋਈ ਵੀ ਪੇਸ਼ੈਂਟ ਆ, ਕਾਰਡਿਕ ਦੇ ਨਾਲ ਰਿਲੇਟਡ ਆ, ਨਿਊਰੋ ਦੇ ਨਾਲ ਰਿਲੇਟਡ ਆ, ਹਰ ਇੱਕ ਤਰ੍ਹਾਂ ਦਾ ਜਿੱਦਾਂ ਦਾ ਵੀ ਪੇਸ਼ੈਂਟ ਆ, ਚਾਹੇ ਕਿਸੇ ਵੀ ਪੇਸ਼ੈਂਟ ਦਾ ਕੋਈ ਜ਼ਖਮ ਖਰਾਬ ਹੋ ਗਿਆ ਆ, ਕੋਈ ਵੀ ਆ, ਉਹ ਸਾਡੇ ਨਾਲ ਸੰਪਰਕ ਕਰੇ। ਪੇਸ਼ੈਂਟ, ਇੱਕ ਸਾਡੀ ਸ਼ਰਤ ਹੈ ਕਿ ਪੇਸ਼ੈਂਟ ਹੋਵੇ ਲੋੜਵੰਦ, ਅਸੀਂ ਉਹਦੀ ਮਦਦ ਬਿਲਕੁਲ ਕਰਾਂਗੇ ਐਂਡ 100% ਕਰਾਂਗੇ। ਚਾਹੇ ਸਾਨੂੰ ਕਿਸੇ ਵੀ ਸੈਂਟਰ 'ਚ ਜਾ ਕੇ ਉਹਦੀ ਸਰਜਰੀ ਕਰਾਉਣੀ ਪੈਂਦੀ ਆ, ਚਾਹੇ ਅਸੀਂ ਮੈਡੀਸਨ ਦੇ ਥਰੂ ਉਹਨੂੰ ਕਰਦੇ ਆ, ਅਸੀਂ ਇਹ ਟ੍ਰੀਟਮੈਂਟ ਆਪਣੇ ਹਸਪੀਟਲ ਗੁਰੂ ਰਾਮਦਾਸ ਸੁਪਰ ਮਲਟੀ ਸਪੈਸ਼ਲਟੀ ਭੈਣੀ ਮੀਆਂ ਖਾਂ ਦੇ ਵਿੱਚ ਕਰਦੇ ਪਏ ਆ ਤੇ ਸਾਡੇ ਵੱਲੋਂ ਇਹ ਸੇਵਾ 24 ਆਵਰ ਚੱਲਦੀ ਪਈ ਆ। ਸਾਡੀ ਇਸ ਐਨਜੀਓ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਮੈਡੀਕਲ ਹੈਲਪ ਸੈਂਟਰ ਆ। ਅਸੀਂ ਸਭ ਸੰਗਤ ਦੇ ਸਹਿਯੋਗ ਨਾਲ ਸਾਰਿਆਂ ਦੇ ਚਰਨਾਂ ਵਿੱਚ ਇਹ ਅਰਜ਼ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੱਥੋਂ ਤੱਕ ਤੁਹਾਡੀ ਆਵਾਜ਼ ਪਹੁੰਚਦੀ ਹੈ, ਜਿੱਥੋਂ ਤੱਕ ਤੁਹਾਡੀ ਪਹੁੰਚ ਦੇ ਅਨੁਸਾਰ ਤੁਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ ਤੇ ਸਾਨੂੰ ਉਹਨਾਂ ਬਾਰੇ ਜ਼ਰੂਰ ਦੱਸੋ। ਅਸੀਂ ਇਹ ਸੇਵਾ ਤੁਹਾਡੇ ਚਰਨਾਂ ਦੇ ਵਿੱਚ ਆਪਣੇ ਕਿੱਤੇ ਤੇ ਡਿਊਟੀ ਪ੍ਰਤੀ ਇਮਾਨਦਾਰੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਡਾਕਟਰ ਨਵਤੇਜ ਸਿੰਘ ਸੰਧੂ, ਜਿਨ੍ਹਾਂ ਨੇ ਦੱਸਿਆ ਗੱਲਬਾਤ ਕਰਦੇ ਕਿ ਇੱਥੇ ਲੋੜਵੰਦ ਪਰਿਵਾਰਾਂ ਦਾ ਇਲਾਜ ਫ੍ਰੀ ਕੀਤਾ ਜਾਂਦਾ ਹੈ ਤੇ ਲੋੜਵੰਦ ਪਰਿਵਾਰਾਂ ਨੂੰ ਦਵਾਈਆਂ ਦਾ ਲੰਗਰ ਦੀ ਸੇਵਾ ਵੀ ਫ੍ਰੀ ਕੀਤੀ ਗਈ ਹੈ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।